ਹਾਂਜੀ, Chandaal noohan ਦੇ ਇਸ ਐਪੀਸੋਡ ਦੇ ਵਿੱਚ ਜਿਹੜੇ ਬੇਬੇ ਬਾਪੂ ਹਨ, ਪਾਲੀ ਉਹਨਾਂ ਨੂੰ ਭੂਆ ਜੀ ਦੇ ਘਰ ਲੈ ਕੇ ਆਈ ਹੈ ਸਭ ਤੋਂ ਪਹਿਲਾਂ, ਤੇ ਉੱਥੋਂ ਦੋਨਾਂ ਪੁੱਤਰਾਂ ਕੋਲੋਂ ਰਿਸ਼ਤਾ ਤੋੜ ਕੇ ਬਾਪੂ ਜੀ ਹੋਣੀ ਆ ਗਏ ਆ, ਕਿਉਂਕਿ ਪਾਲੀ ਨੇ ਹੁਣ ਵੀਜ਼ੇ ਦਾ ਇੰਤਜ਼ਾਮ ਕਰ ਲਿਆ ਹੈ ਆਪਣੇ ਮਾਂ-ਬਾਪ ਨੂੰ ਆਪਣੇ ਨਾਲ ਹੀ ਬਾਹਰਲੇ ਦੇਸ਼ ਲਿਜਾਣ ਦਾ। ਤੇ ਹੁਣ ਇਹਦੇ ਵਿੱਚ ਪਹਿਲਾਂ ਤਾਂ ਵਿੱਕੀ ਹੋਣਾਂ ਨੇ ਬਹੁਤ ਜ਼ਿਆਦੀਆਂ ਮਿੰਨਤਾਂ ਕੀਤੀਆਂ ਪਾਲੀ ਦੀਆਂ ਕਿ ਭੈਣ, ਤੂੰ ਸਾਡੇ ਬੇਬੇ ਬਾਪੂ ਨੂੰ ਨਾ ਲੈ ਕੇ ਜਾ ਤੇ ਸਾਨੂੰ ਮਾਫ ਕਰ ਦਿਓ, ਗਲਤੀਆਂ ਅਸੀਂ ਬਹੁਤ ਕੀਤੀਆਂ, ਅਸੀਂ ਮਾਫੀ ਦੇ ਲਾਇਕ ਤਾਂ ਨਹੀਂ, ਪਰ ਫਿਰ ਵੀ ਸਾਨੂੰ ਮਾਫੀ ਦੇ ਦਿਓ। ਤੇ ਇੱਥੇ ਪਾਲੀ ਦੁਆਰਾ ਸਾਫ਼ ਨਾਂਹ ਨੁੱਕਰ ਕਰ ਦਿੱਤੀ ਜਾਂਦੀ ਹੈ ਤੇ ਬੇਬੇ ਬਾਪੂ ਵੀ ਕਹਿੰਦੇ ਹਨ ਕਿ ਹੁਣ ਅਸੀਂ ਇੱਥੇ ਰਹਿਣਾ ਹੀ ਨਹੀਂ, ਬਸ ਤੁਹਾਡੇ ਲਈ ਵਿਹੜਾ ਖੁੱਲ੍ਹਾ ਹੋ ਗਿਆ। ਤੇ ਜਦੋਂ ਬੇਬੇ ਬਾਪੂ ਤੁਰਦੇ ਹਨ ਤਾਂ ਜਿਹੜੀ ਸੰਦੀਪ ਹੁੰਦੀ ਹੈ, ਉਸ ਦਾ ਬਹੁਤ ਜ਼ਿਆਦਾ ਮਨ ਖਰਾਬ ਹੁੰਦਾ ਹੈ ਤੇ ਉਸ ਦੀ ਅੱਖਾਂ ਵਿੱਚੋਂ ਅੱਥਰੂ ਵਗ ਰਹੇ ਹੁੰਦੇ ਆ, ਕਿਉਂਕਿ ਉਸ ਨੂੰ ਹੁਣ ਆਪਣੀਆਂ ਸਾਰੀਆਂ ਗਲਤੀਆਂ ਚੇਤੇ ਆ ਰਹੀਆਂ ਹਨ ਕਿ ਮੈਂ ਹੀ ਗਲਤ ਸੀ। ਤੇ ਸਭ ਤੋਂ ਵੱਡੀ ਗੱਲ ਹੈ ਕਿ ਉਸ ਨੂੰ ਹੁਣ ਸ਼ਰਮਿੰਦਗੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਲੋਕਾਂ ਦੇ ਵਿੱਚ ਕਿਵੇਂ ਸਿਰ ਕੱਢ ਕੇ ਤੁਰਾਂਗੇ ਕਿ ਅਸੀਂ ਆਪਣੇ ਮਾਂ-ਬਾਪ ਨੂੰ ਘਰੋਂ ਕੱਢ ਦਿੱਤਾ ਹੈ। ਇੱਥੇ ਸੰਦੀਪ ਸ਼ਾਇਦ ਹੁਣ ਆਉਣ ਵਾਲੇ ਐਪੀਸੋਡ ਦੇ ਵਿੱਚ ਜੀਤਾਂ ਦੇ ਮਿੰਨਤਾਂ ਤਰਲੇ ਕਰੇ ਕਿ ਤੁਸੀਂ ਜਾਓ, ਉਹ ਤੁਹਾਡੀ ਗੱਲ ਮੰਨ ਲੈਣਗੇ ਤੇ ਉਹਨਾਂ ਨੂੰ ਇੱਥੇ ਲੈ ਕੇ ਆਓ ਵਾਪਸ, ਅਸੀਂ ਉਹਨਾਂ ਬਿਨਾਂ ਨਹੀਂ ਰਹਿ ਸਕਦੇ ਗੇ। ਤੇ ਸੋਨੂੰ ਦੀਆਂ ਵੀ ਮਿੰਨਤਾਂ ਤਰਲੇ ਪਹਿਲਾਂ ਵੀ ਉਹਨਾਂ ਨੇ ਕੱਢੀਆਂ ਹਨ ਸੰਦੀਪ ਤੇ ਪ੍ਰੀਤ ਨੇ ਕਿ ਭਾਜੀ, ਤੁਹਾਡੀਆਂ ਸਾਰੀਆਂ ਗੱਲਾਂ ਮੰਨੀਆਂ ਜਾਂਦੀਆਂ ਹਨ। ਤੇ ਹੁਣ ਵੀ ਆਉਣ ਵਾਲੇ ਐਪੀਸੋਡ ਦੇ ਵਿੱਚ ਸ਼ਾਇਦ ਉਹ ਮਿੰਨਤਾਂ ਤਰਲੇ ਹੋਰ ਕੱਢਣ ਕਿ ਉਹਨਾਂ ਨੂੰ ਰੋਕ ਲਓ, ਭੂਆ ਜੀ ਦੇ ਘਰ ਆਪਾਂ ਸਾਰੇ ਚੱਲਦੇ ਹਾਂ, ਤੁਸੀਂ ਉਹਨਾਂ ਨੂੰ ਰੋਕੋ, ਬੇਬੇ ਬਾਪੂ ਬਿਨਾਂ ਸਾਡਾ ਕੋਈ ਗੁਜ਼ਾਰਾ ਨਹੀਂ ਗਾ। ਤੇ ਵਿੱਕੀ ਪ੍ਰੀਤ ਦੁਆਰਾ ਵੀ ਬਹੁਤ ਜ਼ਿਆਦਾ ਮਿੰਨਤਾਂ ਤੇ ਬੇਬੇ ਦਾ ਤਾਂ ਜਾਣ ਨੂੰ ਜੀਅ ਹੀ ਨਹੀਂ ਕਰਦਾ ਸੀਗਾ ਕਿ ਮੈਂ ਆਪਣੇ ਜੀਆਂ ਨੂੰ ਛੱਡ ਕੇ ਕਿਵੇਂ ਜਾਵਾਂ, ਪਰ ਪਾਲੀ ਨੇ ਇੱਕਦਮ ਪੱਕਾ ਫੈਸਲਾ ਲਿਆ ਹੈ ਕਿ ਮੈਂ ਹੁਣ ਆਪਣੇ ਮਾਂ ਪਿਓ ਨੂੰ ਛੱਡਣਾ ਹੀ ਨਹੀਂ ਹੈ ਜਲੀਲ ਹੋਣ ਦੇ ਲਈ। ਤੇ ਫਿਰ ਸੰਦੀਪ ਤੇ ਪ੍ਰੀਤ ਸ਼ਾਇਦ ਤਿਆਰ ਹੋ ਕੇ ਭੂਆ ਜੀ ਦੇ ਘਰ ਆਉਣ। ਭੂਆ ਜੀ ਦੀਆਂ ਗੱਲਾਂ ਤਾਂ ਪਾਲੀ ਮੰਨਦੀ ਹੈ ਤੇ ਭੂਆ ਜੀ ਨੇ ਵੀ ਹੁਣ ਇਹਨਾਂ ਨੂੰ ਕਿਹਾ ਸੀ ਬੇਬੇ ਬਾਪੂ ਨੂੰ ਕਿ ਤੁਸੀਂ ਪੱਕਾ ਹੀ ਮਨ ਬਣਾ ਲਿਆ? ਤੇ ਕਹਿੰਦੇ ਹਨ ਕਿ ਹਾਂਜੀ, ਹੁਣ ਅਸੀਂ ਪੱਕਾ ਹੀ ਮਨ ਬਣਾ ਲਿਆ। ਤੇ ਸ਼ਾਇਦ ਸੰਦੀਪ ਪ੍ਰੀਤ ਹੋਣੀ ਆ ਕੇ ਮਿੰਨਤਾਂ ਕੱਢਣ ਭੂਆ ਜੀ ਦੀ ਨੂੰ, ਕਹਿਣ ਕਿ ਤੁਸੀਂ ਹੁਣ ਬੇਬੇ ਬਾਪੂ ਨੂੰ ਰੋਕ ਲਓ, ਅਸੀਂ ਕੋਈ ਗਲਤੀ ਨਹੀਂ ਕਰਦੀਆਂ ਗੀਆਂ ਅੱਗੇ ਤੋਂ। ਇਸ ਤਰ੍ਹਾਂ ਦਾ ਸੀਨ ਐਪੀਸੋਡ ਦੇ ਵਿੱਚ ਹੋਣ ਵਾਲਾ ਹੈ, ਕਿਉਂਕਿ ਉਹਨਾਂ ਨੂੰ ਹੁਣ ਸ਼ਰਮਿੰਦਗੀ ਫੀਲ ਹੋ ਰਹੀ ਹੈ ਕਿ ਅਸੀਂ ਕਿਵੇਂ ਹੀ ਜੱਗ ਦੇ ਵਿੱਚ ਜਿਊਵਾਂਗੇ, ਸਮਾਜ ਦੇ ਵਿੱਚ ਸਾਨੂੰ ਟਿੱਚਰਾਂ ਹੋਣਗੀਆਂ, ਮਿਹਣੇ ਵੱਜਣਗੇ ਕਿ ਮਾਂ ਪਿਓ ਨੂੰ ਕੁੱਟ ਕੇ ਘਰੋਂ ਕੱਢਿਆ ਹੈ। ਇਹ ਵਾਲਾ ਡਰ ਉਹਨਾਂ ਨੂੰ ਹੁਣ ਸਤਾ ਰਿਹਾ ਹੈ ਤੇ ਹੁਣ ਉਹਨਾਂ ਨੂੰ ਆਪਣੀਆਂ ਸਾਰੀਆਂ ਗਲਤੀਆਂ ਚੇਤੇ ਆ ਰਹੀਆਂ ਹਨ ਕਿ ਸਾਡਾ ਭਵਿੱਖ ਵੀ ਹੁਣ ਖਤਰੇ ਦੇ ਵਿੱਚ ਹੈ, ਸਾਡੇ ਬੱਚੇ ਸਾਡੇ ਨਾਲ ਜੇਕਰ ਇਵੇਂ ਕਰਨਗੇ। ਉਹਨਾਂ ਨੂੰ ਹੁਣ ਆਪਣੇ ਪਾਪਾਂ ਦੀ ਸਜ਼ਾ ਮਿਲ ਰਹੀ ਹੈ ਤੇ ਸ਼ਾਇਦ ਬੇਬੇ ਬਾਪੂ ਦਾ ਦਿਲ ਪਿਘਲ ਜਾਵੇ, ਉਹ ਆਪਣਾ ਵੀਜ਼ਾ ਕੈਂਸਲ ਕਰਕੇ ਉਹਨਾਂ ਦੇ ਕੋਲ ਹੀ ਰਹਿ ਜਾਣ। ਕੀ ਬਣਦਾ ਹੈ ਵੀਡੀਓ ਦੇ ਵਿੱਚ ਜ਼ਰੂਰ ਵੇਖਣਾ ਤੇ ਜੇਕਰ ਤੁਹਾਨੂੰ ਆਹ ਵਾਲੀ ਵੀਡੀਓ ਵਧੀਆ ਲੱਗੀ ਤਾਂ ਆਪਾਂ ਤੁਹਾਡੇ ਲਈ ਨੈਕਸਟ ਪਾਰਟ ਜ਼ਰੂਰ ਲੈ ਕੇ ਆਵਾਂਗੇ। ਤਦ ਤੱਕ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। Thank you ਜੀ, ਬਾਏ ਬਾਏ।